ਅਕਾਲ ਸਾਰੇ ਵੀਰਾਂ ਨੂੰ ਜੀ। ਹੋਰ ਸਾਰੇ ਠੀਕ ਠਾਕ ਆ ਬਾਈ? ਪਿੱਛੇ ਪਾ ਦੀਆਂ ਵੀਰ ਚਾਰ ਪਲੇਟਾਂ, ਚਾਰ ਇੱਧਰ ਪਾਤੀਆਂ, ਚਾਰ ਇੱਧਰ ਪਾ ਦੀਆਂ। ਪਿੱਛੇ ਪਾ ਦਿਆ ਵੀਰ ਕੁਆਂਟਲ ਕੁਆਂਟਲ ਵੇਟ, ਕੁਆਂਟਲ ਇੱਧਰ, ਕੁਆਂਟਲ ਪਰਲੀ ਸਾਈਡ, ਠੀਕ ਹੈ। ਤਿੰਨ ਕੁਆਂਟਲ ਪਾ ਲਿਆ ਮੁਰਾ। ਆਪਾਂ ਆਏ ਵੀ ਅੱਜ ਸਰਹੰਦ ਦਸ਼ਮੇਸ਼ ਵਾਲਿਆਂ ਤੋਂ। ਦੇਖੋ ਵੀ ਪਾ ਦੀ ਨਵੀਂ। ਤੇ ਬਾਈ ਵੱਢ ਰਹੇ ਆ ਨਟ ਜਿਹੜੇ ਬੜੇ ਆ ਜ਼ਿਆਦਾ। ਆਪਾਂ ਨਾ ਡਰਾਬਾਰ ਨੂੰ ਹਰ ਹੁੱਕ ਨੂੰ ਰੰਗ ਮਾਰਨਾ। ਸਰਪੰਚ ਕੀ ਆ ਯਾਰ, ਜਿਹੜਾ ਉਹ ਆਇਆ ਨੀ ਤਾਂ ਸਰਪੰਚ, ਉਹਦੀ ਡਰਾਬਾਰ ਹੁੱਕ ਨੂੰ ਰੰਗ ਮਾਰਨਾ ਆਪਾਂ।
ਅੱਛਾ।
ਲੈ ਬਈ ਮਿੱਤਰੋ, ਅਰਜਨ ਖੜਿਆ, ਪਚਵੰਜਾ ਖੜਿਆ, ਕੰਮ ਬਹੁਤ ਆ ਬਈ ਚੱਲ ਰਿਹਾ। ਤੇ ਵੱਜ ਚੜਿਆ ਰੰਗ ਸਾਰਿਆਂ ਨੂੰ ਵਧੀਆ ਹੋ ਗਿਆ ਨਾ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤਿੰਨ ਕੁਆਂਟਲ ਮੂਹਰੇ ਪੈ ਗਿਆ, ਦੋ ਕੁਆਂਟਲ ਪਿੱਛੇ ਪੈ ਗਿਆ। ਛਤਰੀ ਲਾਣੀ ਆ ਉਹ ਕੱਪੜੇ ਵਾਲੀ, ਛਤਰੀ ਕੱਪੜੇ ਵਾਲੀ ਲਾ ਦੇਣੀ ਆਪਾਂ ਨੇ। ਤੇ ਲਵਾ ਦੇਣਾ ਕੈਬਨ ਪੰਜ ਚਾਰ ਦਿਨਾਂ ਤੱਕ,
ਇਹਨੂੰ ਪੀਲਾ ਰੰਗ ਮਾਰੋ ਪਹਿਲਾਂ।
ਠੀਕ ਹੈ ਜੀ। ਲੈ ਮਿੱਤਰੋ, ਬਣ ਗਿਆ ਜੈਂਗੋ। ਹੁਣ ਬਣੀ ਟਰੈਕਟਰ ਕੀ ਟੌਰ ਦੇਖੋ। ਹਾਂ ਬਈ, ਹੁਣ ਬਣੀ ਟੌਰ ਟਰੈਕਟਰ ਦੀ। ਹਾਂ, ਇਹ ਵਧੀਆ।
ਠੀਕ ਹੈ, ਸੈਂਟਰ ਚ ਲਾਈਨ ਥੱਲੇ ਤੱਕ।
ਸੁੱਕੇ ਦੇ ਲਾਈ, ਸੁੱਕੇ ਦੇ, ਸੁੱਕੇ ਦੇ ਲਾਈ, ਸੁੱਕੇ ਦੇ ਲਾਈ। ਇਹ ਹੈਗਾ ਬਾਈ ਹੇਠਲਾ ਗੁਰਸੇਵਕ ਦਾ ਨੰਬਰ ਹੈ, ਉੱਪਰਲਾ ਬਾਈ ਦਾ ਹੋਊਗਾ। ਗੁਰਸੇਵਕ ਦਾ ਹੋ ਗਿਆ ਇੱਕ। ਫੋਨ ਬਹੁਤ ਖੜਕਦਾ ਏ, ਕਿਆ ਕਰੀਏ ਮਿੱਤਰੋ, ਗੁੱਗੂ ਆ ਗਿਆ। ਨਹੀਂ ਮਿੱਤਰੋ, ਵਧੀਆ ਬਣ ਗਿਆ ਜਗਾੜ। ਆ ਬਈ ਦੇਖੋ, ਮਾੜੀ ਜੀ ਹੁੱਕਾ ਡਰਾਵਾਰ ਖੋਲੀ ਬੁੱਗੇ, ਮਾੜੀ ਜੀ ਖੋਲੇ ਲੈ, ਖੋਲ ਕੇ ਮਾਰ ਦੇ, ਖੋਲ ਕੇ ਮਾਰ ਦੇ।
ਹਾਂ, ਨਾ ਨਾ ਬਾਬਾ ਜੀ ਗਿਆ।
ਹੁੱਕ ਪਰ ਵੀ ਮਾਰਨਾ ਮਾੜਾ ਜਿਹਾ, ਹੁੱਕ ਪਰ।
ਕਿਹਦੇ ਪਰ? ਹੁੱਕ ਪਰ ਵੀ ਮਾਰ ਰਹੇ ਹਾਂ ਤੇ ਤੇਰਾ ਹੱਥਾਂ ਨੂੰ ਲੱਗੂਗਾ ਜ਼ਿਆਦਾ ਮਾਰ ਦੇ।
ਯਾਰ ਇਹ ਕੀ ਹੈ, ਜਿਹੜਾ ਮੁੰਡਾ ਆਇਆ ਨਹੀਂ ਤਾਂ ਸਵੇਰੇ ਤੁਹਾਡੇ ਕੋਲ, ਉਹਦੀ ਆ ਹੁੱਕ, ਆਪਾਂ ਨਾਲ ਬਣਵਾਉਣੀ ਆ ਯਾਰ ਹੁੱਕ, ਕਿਸੇ ਗੱਲ ਕੀ ਬਣਾ ਦੇ ਹੈ ਬਈ।
ਹਾਂ ਹਾਂ, ਠੀਕ ਹੈ ਜੀ।
ਹਾਂ,
ਠੀਕ ਹੈ ਜੀ, ਮਾੜਾ ਜਿਹਾ ਅਵਤਾਰ ਦਾ ਕਰਾ ਦੇ।
ਗੁੱਲੇ ਗੱਲੇ ਨੂੰ ਮਾਰਦੇ ਆਂ ਚੰਗੀ ਤਰ੍ਹਾਂ,
ਕੋਈ ਨਹੀਂ, ਕੋਈ
ਇੱਕ ਸਾਰ ਜਿਹਾ ਹੋ ਜਾਊਗਾ ਰੰਗ। ਹੁੱਕ ਨੂੰ ਵੀ ਵੱਜ ਗਿਆ, ਡਰਾਵਾਰ ਨੂੰ ਵੀ ਮਰਾ ਲੈਣਾ। ਭੈਣ ਚੋ ਡਰਾਵਾਰ ਦਾ ਜਮਾ ਰੰਗ ਚੱਜ ਦਾ ਨਹੀਂ ਲਿਆ ਕੰਪਨੀ ਵਾਲਿਆਂ ਨੇ। ਡਰਾਵਾਰ ਤਾਂ ਖੋਲੇ ਲਈ ਅੱਜ ਇਹ। ਚੱਲ ਰਿਹਾ ਬਾਈ ਰੰਗ ਦਾ ਕੰਮ। ਇਹ ਹੈਗੀ ਆ ਆਪਣੀ ਦੁਕਾਨ ਬਾਈ, ਆਪਣੀ ਦੁਕਾਨ ਹੈ ਇਹ। ਇਹ
ਆ ਜਾ ਮਾੜਾ ਕੱਪੜਾ ਜਾ, ਮਾੜਾ ਕੱਪੜਾ ਮਾਰ
ਇਹ ਹੈਗੀ ਆ ਹਮਾਰੀ ਘਰ ਕੀ ਦੁਕਾਨ। ਅੰਕਲ ਅੱਜ ਆਏ ਨਹੀਂ। ਜਮਾ ਬੇਕਾਰ ਰੰਗ ਆ ਸਾਰਾ।
ਬੇਟਾ ਪਰ ਮਾਰ ਦੇ ਮਾੜਾ ਮਾੜਾ, ਜ਼ਿਆਦਾ ਨਹੀਂ ਘਸਾ ਕੇ ਨਹੀਂ ਮਾਰਨਾ, ਮਾੜਾ ਮਾੜਾ ਹਲਕਾ ਹਲਕਾ ਝਾੜਨੀ ਹੈ। ਆ ਲੈ ਫੜ।
ਡਰਾਵਾਰ ਨੂੰ ਵੀ ਵੱਜ ਗਿਆ ਰੰਗ, ਹੁੱਕ ਨੂੰ ਵੀ ਵੱਜ ਗਿਆ। ਇਹ ਹੈਗੀ ਆ ਬਾਈ ਸਰਪੰਚ ਵਾਲੀ ਹੁੱਕ। ਇਹ ਵੀ ਨਾ ਜਮਾ ਹੀ ਛਲੀ ਛੋਟੀ ਜੀ ਹੈਗੀ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਬਾਈ। ਕੋਈ ਵੀ ਸਮਾਨ ਲਵਾਉਣਾ ਹੋਵੇ ਬਾਈ ਗੁਰਸੇਵਕ ਨੂੰ ਇੱਕ ਮੌਕਾ ਜ਼ਰੂਰ ਦਿਓ, ਕੰਮ ਦੇਖਿਓ ਫਿਰ ਫੇਰ ਪੈਸੇ।
ਬੋਰਡ ਦਿਖਾ ਦੋ ਬਾਹਰ।
ਪਹਿਲਾਂ ਕੰਮ ਦੇਖਿਓ ਫਿਰ ਪੈਸੇ, ਠੀਕ ਨੇ। ਆਏ ਨਹੀਂ ਹੈ ਬਾਈ ਮੂਹਰੇ ਕੇਰੀ ਭਰੀ ਜਾਂਦੇ ਆ, ਕੇਰੀ ਕੁਰੀ ਕੁਝ ਨਹੀਂ ਭਰਦੇ। ਦਸ਼ਮੇਸ਼ ਪੁਰਾਣੇ ਬੰਦੇ ਹੈਗੇ, ਤਾਂ ਹੀ ਇੰਨੀ ਲਾਈਨ ਲੱਗੀ ਖੜੀ ਆ ਬਾਈ। ਪੰਜ ਟਰੈਕਟਰਾਂ ਨੂੰ ਜਵਾਬ ਦਿਆ ਜਾਂ ਕਹਿੰਦੇ ਵੀ ਕੱਲ ਨੂੰ ਆਇਓ, ਇੰਨੇ ਕਿ ਤਿਆਰ ਹੁੰਨੇ। ਅਰਜਨ ਖੜਿਆ ਹੁੱਕ ਵਾਸਤੇ ਆਇਆ ਵਾ, ਬੈਂਫਰ ਔਰ ਛਤਰੀ ਨੂੰ ਆਇਆ ਵਾ, ਠੀਕ ਹੈ ਜੀ। ਇਹ ਹੁੱਕ ਵਾਸਤੇ ਆਇਆ ਵਾ, ਉਹਨੂੰ ਛਤਰੀ ਲੱਗ ਗਈ, ਠੀਕ ਹੈ। ਇਹਨੂੰ ਬੇਟ ਲੱਗਣੇ, ਮੁਰਲੇ ਮਗਰਾੜ ਲੱਗਣੇ, ਜਿਹੜਾ ਮਰਜ਼ੀ ਕੰਮ ਕਰਾ ਲਿਓ ਉਹੀ ਕਰਦਾ ਬਾਈ। ਲੈ ਵੀ ਮਿੱਤਰੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰਿਓ ਸਬਸਕ੍ਰਾਈਬ।
ਬੰਦੇ ਕੱਢਦੇ ਆ ਧੂੜ ਕੰਮ ਵਾਲੀ।
ਉੱਪਰ ਪਈ ਆ, ਉਹ ਦੇ ਦੇ।
ਹਾਂ ਬਈ, ਧੂੜ ਕੱਢਦੇ ਕੰਮ ਵਾਲੀ ਧੂੜ। ਦੇਖੋ, ਜਿਹਾ ਜਿਹਾ ਮਰਜ਼ੀ ਸਮਾਨ ਲਵਾ ਲਓ, ਛੋਟਾ ਬੈਂਫਰ, ਬੜਾ ਬੈਂਫਰ, ਵੇਟ ਜਿਹੇ ਜੇ ਮਰਜ਼ੀ ਲਵਾ ਲਓ ਬਾਈ। ਠੀਕ ਹੈ, ਆਪਾਂ ਨੇ ਪਵਾਏ ਵੀਰ ਇਹ ਪੱਚੀ ਪੱਚੀ ਕਿਲੋ ਵਾਲੀਆਂ ਸੀਲੀਆਂ, ਪੱਚੀ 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 ਕਿਲੋ ਵਾਲੀਆਂ ਸੀਲੀਆਂ ਪਾਈਆਂ। ਪਹਿਲਾਂ ਇਹ ਸਲਾਹ ਤੀ, ਹੁਣ ਇਹ ਪਵਾਈਆਂ। ਠੀਕ ਹੈ, ਇਹ ਲੇਜ਼ਰ ਕਟਿੰਗ ਵਾਲੇ ਹੋ ਗਿਆ। ਦੇਖੋ, ਸਾਰਾ ਸਮਾਨ ਸਿਰਾ ਬਣਾਉਂਦੇ ਆ, ਆਪਣੇ ਹੱਥੀਂ ਬਣਾਉਂਦੇ ਆ ਬਾਈ। ਹੁਣ ਆਹ ਦੇਖ ਲਿਓ, ਸਾਰਾ ਠੋਸ ਹੈ ਮਾਲ, ਕੋਈ ਵਿੱਚ ਨੂੰ ਉਹ ਨਹੀਂ ਹੈ। ਠੀਕ ਹੈ, ਸਿੱਲੀ ਮਾ ਤੇ ਕੱਟੀ ਵੀ ਆ। ਆਹ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਕਿਉਂ ਕੰਮ ਕਰਦੇ ਸਾਰਾ ਆਪਣਾ ਹੱਥ ਗੱਲ ਵੀਰ। ਇਹ ਜੋ ਵੀ ਕੰਮ ਹੈ ਸਾਰਾ ਆਪਣੇ ਹੱਥੀਂ ਕਰਨਾ ਇਹਨਾਂ ਨੇ, ਕੋਈ ਉਹ ਨਹੀਂ ਕਿਸੇ ਦਾ, ਕੋਈ ਲੇਗਾ ਨਹੀਂ, ਕੋਈ ਦੇਗਾ ਨਹੀਂ। ਲੇਜ਼ਰ ਕਟਿੰਗ ਦਾ ਕੰਮ ਜੋ ਵੀ ਹੈਗਾ ਸਾਰਾ ਕੰਮ ਆਪ ਕਰਕੇ ਫੇਰ ਮੰਨ ਲਓ ਵੀ ਇਹ ਗਾਹਾਂ ਸਮਾਨ ਲਾਉਂਦੇ ਆ। ਬੰਦੇ ਰੱਖੇ ਵੇ ਆ ਇਹਨਾਂ ਨੇ। ਠੀਕ ਹੈ, ਫੇਰ ਵੀ ਦੇਖ ਲਓ ਟਾਈਮ ਨਹੀਂ ਹੈਗਾ। ਉਹਦੇ ਮੁੰਡਾ ਲੱਗਿਆ ਵਾ ਬੈਂਪਰ ਤਿਆਰ ਕਰ ਰਿਹਾ। ਇਹ ਪਏ ਆ ਤਿਆਰ, ਛਤਰੀਆਂ ਪਈਆਂ ਬਾਈ। ਯੂ ਪੈਪ ਜਿਹਾ ਜਿਹਾ ਮਰਜ਼ੀ ਲਵਾ ਲਓ, ਭਾਰੀ ਤੇ ਭਾਰੀ, ਹਲਕੇ ਤੇ ਹਲ ਹਲਕਾ, ਰੰਗ ਜਿਹਾ ਜਿਹਾ ਮਰਜ਼ੀ ਆ। ਦੇਖੋ, ਬੈਂਫਰ ਚਾਹੇ ਛੋਟਾ ਲਵਾ ਲਓ, ਚਾਹੇ ਬੜ ਲੰਬੇ ਵਾਲਾ ਲਵਾ ਲਓ। ਠੀਕ ਹੈ, ਸਾਰਾ ਸਮਾਨ ਮੰਨ ਲਓ ਐਟ ਏ ਟਾਈਮ ਪਿਆ। ਥੋੜੀ ਜਿਹੀ ਵੇਟਾਂ ਨੂੰ ਮੰਨ ਲਓ ਵੀ ਐਂ ਵੀ ਪੰਜ ਚਾਰ ਦਿਨ ਦੀ ਵੇਟ ਕਰਨੀ ਪੈਂਦੀ ਹੈ, ਕਿਉਂ ਇਹ ਮਹਿੰਗੇ ਵਾਲਾ ਸੌਦਾ ਆਏਗਾ, ਇਹ ਲੇਜ਼ਰ ਕਟਿੰਗ ਵਾਲਾ, ਫਿਰ ਤੁਰਤ ਮੰਗਾਉਂਦੇ ਆ ਬਾਈ ਇਹ। ਬਾਕੀ ਜਿਹੜਾ ਇਹਨਾਂ ਕੇ ਖੁਦ ਦਾ ਕੰਮ ਹੈਗਾ, ਉਹ ਇਹਨਾਂ ਨੇ ਸਟਾਕ ਕਰਿਆ ਵਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।